ਬਾਠਾਕੁਰ ਸਿੰਘ ਜੀ ਜਿਨ੍ਹਾਂ ਨੇ ਕਿ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜੀ ਦੀ ਗੈਰ ਹਾਜ਼ਰੀ ਵਿੱਚ ਪੂਰੀ ਜ਼ਿੰਮੇਵਾਰੀ ਨਾਲ ਸੇਵਾ ਦਾ ਬੀੜਾ ਚੁੱਕਿਆ ਹੋਇਆ ਹੈ। ਠਾਠਾ ਮਾਰਦਾ ਰਾਪਤ ਖਾਲਸੇ ਦਾ ਅਕਾਟ ਅੱਜ ਫੈਸਲਾ ਕਰ ਰਿਹਾ ਹੈ ਕਿ ਹਿੰਦੁਸਤਾਨ ਦੀ ਸਰਕਾਰ ਨਾ ਰਹਿਣਾ ਹੈ ਕਿ ਨਹੀਂ ਬਲਕਿ ਖਾਲਸਪਤਾਨ ਦੀ ਪ੍ਰਾਪਤੀ ਤੱਕ ਇਹ ਸੰਘਰਸ਼ ਚਲਦਾ ਹੀ ਰਹੇਗਾ ਜਨ ਸੰਤ ਮਹਾਤਮਾ ਵਾ ਨੇ શ્રી ਅਗੰਤ ਸਹਿਬ ਦੀ ਫੌਂਡਾ ਤਕ ਲਾਇਆ ਅਤੇ ਫਿਰ ਦੁਬਾਰਾ ਉਸਾਰੀ ਕਰਨ ਲਈ ਸਵਤ ਨਾਲ ਸੇ ਨੇ ਕਰਨ ਕੀਤਾ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਕਾਰ ਸੇਵਾ ਗੁਰਸਿੱਖ ਮਰਜੀਬੜੇ ਪੂਰੇ ਤਨਮਨ ਧੰਨ ਨਾਲ ਦਵਾਰ ਰਹੇ ਹਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇਹ ਅਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਜੀ ਜੋ ਕਿ ਸਿੱਖ ਪੰਥ ਦੀ ਜਿੰਦ ਜਾਨ ਹੈ ਇਸ ਦੀ ਰਾਖੀ ਲਈ ਇਸ ਦੀ ਪਵਿੱਤਰਤਾ ਕਾਇਮ ਕਰਨ ਲਈ ਹਰ ਸਿੱਖ ਕੁਰਬਾਨੀ ਕਰਨ ਲਈ ਸਰਬੱਤ ਤਿਆਰ ਬਰ ਤਿਆਰ ਹੈ ਖਾਲਸਾਣ ਦੀ ਪ੍ਰਾਪਤਕ कांग्रेस चुनाव ਲਈ ਅੰਤਖਟ ਕਮੇਟੀ ਕਾਇਮ ਕੀਤੀ ਗਈ ਜਿਸ ਦੇ ਮੁੱਢਲੇ ਮੈਂਬਰ ਭਾਈ ਗੁਰਬੱਜ ਸਿੰਘ ਜੀ ਮਾਨੋ ਚਾਹਲ ਸਰੂਪਾ ਲੈ ਰਹੇ ਹਨ ਭਾਈ ਮੁਹੰਮਦ ਸਿੰਘ ਜੀ ਭਾਈ ਗੁਰਬੱਜ ਸਿੰਘ ਜੀ ਮਾਨੋ ਚਾਹਲ ਸਰੂਪਾ ਦੇ ਕੇ ਨਿਵਾਦ ਰਹੇ ਹਨ ਅਤੇ ਭਾਈ ਸਾਹਿਬ ਆਪਣੇ ਵਿਚਾਰ ਪੇਸ਼ ਕਰ ਰਹੇ ਹਨ 29 ਅਪ੍ਰੈਲ 1986 ਨੂੰ